ਜਦੋਂ ਵੀ ਤੁਸੀਂ ਕਦੇ ਨਿਰਾਸ਼ ਹੋਵੇ, ਕਾਰਨ ਭਾਵੇਂ ਕੋਈ ਵੀ ਹੋਵੇ, ਅਜਿਹੀ ਸਥਿਤੀ ਵਿੱਚ ਤੁਸੀਂ ਕੁਝ ਸਰਲ ਤਰੀਕਿਆਂ ਨਾਲ ਬਿਹਤਰ ਮਹਿਸੂਸ ਕਰ ਸਕਦੇ ਹੋ। ਇਹ ਸਰਲ ਐਕਸਰਸਾਈਜ਼ ਤੁਹਾਡੇ ਮੂਡ ਦੇ ਵਿੱਚ ਇੰਸਟੈਂਟ ਸੁਧਾਰ ਕਰੇਗੀ ਤੇ ਆਓ ਜਾਣਦੇ ਹਾਂ ਇਹਨਾਂ ਤਰੀਕਿਆਂ ਬਾਰੇ। ਆਪਣੀ ਮਨਪਸੰਦ ਸੁਗੰਧ ਨਾਲ ਇੱਕ ਮੋਮਬੱਤੀ ਜਗਾ ਕੇ, ਸਕਾਰਫ ਜਾਂ ਰੁਮਾਲ ਤੇ ਅਤਰ ਛਿੜਕ ਕੇ ਜਾਂ ਸੁਗੰਧਿਤ ਚਾਹ ਜਾਂ ਕੌਫੀ ਦਾ ਇੱਕ ਕੱਪ ਚੁੱਸ ਕੇ ਆਪਣੇ ਆਲੇ ਦੁਆਲੇ ਦੀ ਖੁਸ਼ਬੂ ਨੂੰ ਵਧਾਓ। ਤੁਹਾਡੇ ਵਾਤਾਵਰਣ ਵਿੱਚ ਖੁਸ਼ਬੂ ਨੂੰ ਬਦਲਣ ਨਾਲ ਤੁਹਾਡੇ ਮੂਡ ਵਿੱਚ ਤੇਜ਼ੀ ਨਾਲ ਸੁਧਾਰ ਹੋ ਸਕਦਾ ਹੈ ਅਤੇ ਸ਼ਾਂਤੀ ਅਤੇ ਰਿਲੈਕਸ ਤੁਸੀਂ ਫੀਲ ਕਰੋਗੇ। ਜਦੋਂ ਵੀ ਤੁਹਾਨੂੰ ਤੇਜ਼ ਮੂਡ ਠੀਕ ਕਰਨ ਦੀ ਜ਼ਰੂਰਤ ਹੈ, ਕਿਸੇ ਵੀ ਕਿਸਮ ਦੀ ਸਰੀਰਕ ਗਤੀਵਿਧੀ ਜਿਵੇਂ ਕਿ ਹਲਕੀ ਕਸਰਤ, ਯੋਗਾ ਸੈਸ਼ਨ ਜਾਂ ਉੱਚੀ ਆਵਾਜ਼ ਵਿੱਚ ਆਪਣੇ ਮਨਪਸੰਦ ਸੰਗੀਤ ਦੇ ਨਾਲ ਇਕੱਲੇ ਦੇ ਵਿੱਚ ਡਾਂਸ ਕਰੋ। ਹਰ ਸਮੇਂ ਆਪਣੇ ਕੈਰੀ ਔਨ ਬੈਗ ਜਾਂ ਟਰੈਵਲ ਬੈਗ ਵਿੱਚ ਇੱਕ ਮਿਨੀ ਕਲਰਿੰਗ ਬੁੱਕ ਅਤੇ ਰੰਗਦਾਰ ਪੈਨਸਲਾਂ ਜਾਂ ਕ੍ਰੇਯੋਨ ਦਾ ਇੱਕ ਸੈੱਟ ਰੱਖਣ ਦੀ ਆਦਤ ਬਣਾਓ। ਜਦੋਂ ਵੀ ਤੁਸੀਂ ਉਦਾਸ ਮਹਿਸੂਸ ਕਰਦੇ ਹੋ, ਆਪਣੇ ਮੂਡ ਨੂੰ ਤੁਰੰਤ ਸੁਧਾਰਨ ਲਈ ਕਲਰ ਜਾਂ ਪੇਂਟਿੰਗ ਕਰੋ। ਕੁਝ ਅਜਿਹਾ ਕਰੋ ਜਿਸ ਨਾਲ ਤੁਸੀਂ ਖੁੱਲ੍ਹ ਕੇ ਹੱਸੋ। ਇਹ ਉਹ ਵੀ ਹੋ ਸਕਦਾ ਹੈ ਜਿਸ ਦਾ ਤੁਸੀਂ ਆਨੰਦ ਮਾਣਦੇ ਹੋ, ਜਿਵੇਂ ਕਿ ਇੱਕ ਕਾਮੇਡੀ ਫਿਲਮ ਦੇਖਣਾ ਜਾਂ ਇੱਕ ਕਾਮਿਕ ਕਿਤਾਬ ਪੜ੍ਹਨਾ। ਹੱਸਣ ਨਾਲ ਐਂਡੋਰਫਿਨ, ਖੁਸ਼ੀ ਦੇ ਹਾਰਮੋਨ ਨਿਕਲਦੇ ਹਨ ਅਤੇ ਤੁਹਾਡੇ ਮੂਡ ਨੂੰ ਤੁਰੰਤ ਸੁਧਾਰ ਮਿਲਦਾ ਹੈ। ਆਪਣਿਆਂ ਦੇ ਨਾਲ ਸਮਾਂ ਜ਼ਰੂਰ ਬਤੀਤ ਕਰੋ। ਕਿਸੇ ਨਜ਼ਦੀਕੀ ਦੋਸਤ ਜਾਂ ਪਰਿਵਾਰਕ ਮੈਂਬਰ ਦੇ ਨਾਲ ਸੰਪਰਕ ਕਰੋ ਅਤੇ ਜੋ ਤੁਸੀਂ ਚਾਹੁੰਦੇ ਹੋ ਉਸ ਬਾਰੇ ਖੁੱਲ੍ਹ ਕੇ ਉਸ ਦੇ ਨਾਲ ਗੱਲ ਕਰੋ। ਆਪਣਿਆਂ ਨਾਲ ਸਮਾਂ ਬਤੀਤ ਕਰਨਾ ਆਰਾਮ ਅਤੇ ਸਹਾਇਤਾ ਪ੍ਰਦਾਨ ਕਰ ਸਕਦਾ ਹੈ, ਜੋ ਤੁਹਾਡੇ ਮੂਡ ਨੂੰ ਤੁਰੰਤ ਸੁਧਾਰ ਦੇਵੇਗਾ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ।